ਸਰਹੱਦ ਦੇ ਲਾਗਲੇ ਪਿੰਡ ਬਹਾਦਰ ਕੇ ਵਿਖੇ ਡੀਐਸਪੀ ਅਤੇ ਬੀਐਸਐਫ ਵੱਲੋਂ ਨਸ਼ਿਆਂ ਦੇ ਖਿਲਾਫ ਲਗਾਇਆ ਗਿਆ ਜਾਗਰੂਕਤਾ ਸੈਮੀਨਾਰ। ਔਰਤਾਂ ਅਤੇ ਬੱਚਿਆਂ ਨੇ ਵੱਡੀ ਗਿਣਤੀ ਵਿੱਚ ਕੀਤੀ ਸ਼ਿਰਕਤ, ਬੱਚਿਆਂ ਨੂੰ ਵੰਡੇ ਗਏ ਗਿਫਟ। ਨਸ਼ਿਆਂ ਖਿਲਾਫ ਲਗਾਤਾਰ ਪਿੰਡਾਂ ਵਿੱਚ ਸਬ ਡਿਵੀਜ਼ਨ GURUHARSAHAI ਦੇ ਡੀਐਸਪੀ ਅਤੁਲ ਸੋਨੀ ਵੱਲੋਂ ਸੈਮੀਨਾਰ ਲਗਾ ਕੇ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਲਿਪਤ ਨਾ ਹੋਵੇ। ਇਸੇ ਤਰ੍ਹਾਂ ਅੱਜ ਸਰਹੱਦੀ ਲਾਗਲੇ ਪਿੰਡ ਬਹਾਦਰ ਕੇ ਵਿਖੇ ਨਸ਼ਿਆਂ ਖਿਲਾਫ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਔਰਤਾਂ, ਬੱਚਿਆਂ ਤੇ ਨੌਜਵਾਨਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਬੀਐਸਐਫ ਦੇ ਡੀਐਸਪੀ ਵੀਰ ਬਹਾਦਰ ਸਿੰਘ, ਡੀਐਸਪੀ ਅਤੁਲ ਸੋਨੀ, ਥਾਣਾ ਮੁਖੀ ਗੁਰਵਿੰਦਰ ਕੁਮਾਰ ਨੇ ਲੋਕਾਂ ਨੂੰ ਨਸ਼ੇ ਦੀ ਲਾਹਨਤ ਵਰਗੀ ਬਿਮਾਰੀ ਤੋਂ ਦੂਰ ਰਹਿਣ ਲਈ ਕਿਹਾ। ਇਸ ਨੂੰ ਖਤਮ ਕਰਨ ਲਈ ਪਿੰਡਾਂ ਦੇ ਲੋਕਾਂ ਦੇ ਸਹਿਯੋਗ ਦੀ ਲੋੜ ਹੈ ਅਤੇ ਅਸੀਂ ਹਰ ਸਮੇਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਹੋਰ ਕੀ ਕਿਹਾ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਬ ਡਿਵੀਜ਼ਨ GURUHARSAHAI ਦੇ ਡੀਐਸਪੀ ਅਤੁਲ ਸੋਨੀ ਨੇ, ਆਹ ਤੁਸੀਂ ਵੀ ਸੁਣ ਲਓ।
ਦੋ ਦੋ ਨਾ ਲਾਓ ਯਾਰ, ਇੱਕ ਇੱਕ ਲਾਓ।
ਇਹਨੂੰ ਦੇ ਦੇ, ਆ ਗੁੜੀਆ ਨੂੰ ਦੇ ਦੇ, ਲੈ ਲੈ ਬੇਟਾ ਇੱਕ।
ਤੈਨੂੰ ਨਹੀਂ ਮਿਲਿਆ?
ਚਲੋ ਬੈਠੋ, ਬਸ ਬਸ, ਆ ਜਿਹੜੇ ਚਲੋ ਆਜੋ। ਹਾਂਜੀ,
ਇੱਕ ਇੱਕ ਲਾਓ, ਡਬਲ ਨਾ ਲਾਓ।
ਮਗਰੋਂ ਫੋਟੋ, ਮਗਰੋਂ ਮਗਰ ਕਵਰ ਕਰੋ ਤੁਸੀਂ। ਮੈਂ ਹੋ ਜਾਣਾ ਸਾਈਡ ਤੇ, ਮਗਰ ਹੋ ਜਾਓ। ਕਿੰਨਾ ਮਾਰੇ ਸੀ ਕੱਲੀ ਵਾਰਤਾ। ਲਾ ਲਾ ਨਹੀਂ ਵਾਲਾ। ਹਾਂ, ਹਾਂ।
ਬੜਾ ਵਧੀਆ ਲੱਗਿਆ, ਸਾਰੇ ਇੱਕ ਗਰਾਊਂਡ 'ਚ ਹੈਗੇ ਨਾ, ਅੱਛਾ ਲੱਗਦਾ। ਛੋਟੇ ਛੋਟੇ ਨਾਲ ਲੈ ਕੇ ਚੱਲੋਗੇ, ਹੋਰ ਵਧੀਆ ਲੱਗੇਗਾ।
ਹਾਂ, ਵੱਡਾ।
ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਉਹਦੀ ਲੜੀ ਵਿੱਚ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਹੁਣ ਪੰਜਾਬ ਸਰਕਾਰ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਨੇ ਜ਼ਿਲ੍ਹੇ ਵਿੱਚ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ, ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਅਤੇ ਨਸ਼ਿਆਂ ਨੂੰ ਠੱਲ੍ਹ ਪਾਉਣ ਵਾਸਤੇ ਇੱਕ ਜ਼ੋਰਦਾਰ ਮੁਹਿੰਮ ਛੇੜੀ ਹੈ। ਅੱਜ ਤੁਹਾਡਾ ਪਿੰਡ ਵੀ ਇਸ ਮੁਹਿੰਮ ਦਾ ਹਿੱਸਾ ਬਣਿਆ ਹੈ।
ਮੈਂ ਸਾਰੇ ਨੌਜਵਾਨ ਸਾਥੀਆਂ, ਬੱਚਿਆਂ, ਬੀਬੀਆਂ, ਭੈਣਾਂ ਤੇ ਮੋਹਤਬਾਰ ਵਿਅਕਤੀਆਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨੂੰ ਵੱਧ ਤੋਂ ਵੱਧ ਖੇਡਾਂ ਵੱਲ ਤੋਰੀਏ, ਇਹਨਾਂ ਨਾਲ ਬੈਠ ਕੇ ਗੱਲਾਂ ਬਾਤਾਂ ਕਰੀਏ। ਜੇਕਰ ਕੋਈ ਬੱਚੇ ਭਟਕ ਗਏ ਆ ਤੇ ਉਹਨਾਂ ਦਾ ਇਲਾਜ ਕਰਵਾ ਕੇ ਜਾਂ ਉਹਨਾਂ ਨੂੰ ਮੋਟੀਵੇਟ ਕਰਕੇ ਉਹਨਾਂ ਨੂੰ ਸਹੀ ਰਾਹ ਤੇ ਲੈ ਕੇ ਆਈਏ। ਅਸੀਂ ਆਪਣੀ ਜ਼ਿਲ੍ਹਾ ਪੁਲਿਸ ਵੱਲੋਂ ਕੋਈ ਖੇਡਾਂ ਦਾ ਸਮਾਨ ਵੀ ਪਿੰਡ-ਪਿੰਡ ਜਾ ਕੇ ਵੰਡ ਰਹੇ ਹਾਂ, ਬੱਚਿਆਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਕਿ ਖੇਡਾਂ ਵਿੱਚ ਵੱਧ ਤੋਂ ਵੱਧ ਭਾਗ ਲਓ। ਜੇਕਰ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਨਸ਼ੇ ਵਾਲਿਆਂ ਨੂੰ ਕੋਈ ਪਨਾਹ ਪ੍ਰਸਤੀ ਕਰਦਾ, ਤਾਂ ਉਸ ਦੀ ਸੂਚਨਾ ਤੁਸੀਂ ਥਾਣਾ GURUHARSAHAI, DSP ਸਾਹਿਬ ਜਾਂ BSF ਦੇ ਅਧਿਕਾਰੀਆਂ ਨੂੰ ਵੀ ਦੇ ਸਕਦੇ ਹੋ। ਅੱਜ ਫਿਰ ਤੁਹਾਨੂੰ ਇੱਕ ਵਾਰ ਦੁਬਾਰਾ ਮੈਂ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਨੌਜਵਾਨੀ ਨੂੰ ਖੇਡਾਂ ਵਾਲੇ ਪਾਸੇ ਤੋਰੀਏ ਅਤੇ ਇਹ ਜਿਹੜੀ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਨਸ਼ਿਆਂ ਦੀ ਦਲਦਲ ਹੈ, ਇਹਦੇ ਵਿੱਚੋਂ ਨੌਜਵਾਨ ਪੀੜ੍ਹੀ ਨੂੰ ਕੱਢਣ ਦਾ ਉਪਰਾਲਾ ਕਰੀਏ। ਮੈਂ ਤੁਹਾਡਾ ਸਾਰੇ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਮੁਹਿੰਮ ਦੇ ਵਿੱਚ ਹਿੱਸਾ ਬਣੇ ਜੇ ਤੇ ਪੁਲਿਸ ਵਿਭਾਗ ਦਾ ਤੇ ਸਰਕਾਰ ਦਾ ਸਾਥ ਦਿੱਤਾ। ਧੰਨਵਾਦ।
हमारे साथ समझ के कंपनी कमांडर साहब, SHO साहब, यहाँ पे बैठे सभी प्रतिष्ठित बुजुर्ग, माताएं और बहनें, बच्चों, जैसा कि आप सभी को, मैं हिंदी बोलूँगा क्योंकि मुझे पंजाबी आती नहीं उतनी ज़्यादा। आप सभी को विदित है कि आज जो हम यहाँ पे इकट्ठे हुए हैं उसका मेन प्रयोजन है कि ड्रग्स के बारे में आपको जानकारी देना। आजकल के जो बच्चे हैं वो सोशल मीडिया से इतने प्रभावित हैं कि वो अपनी जो लाइफ है उसको उसी हिसाब से जीना चाहते हैं, चकाचौंध वाली लाइफ। और वो चकाचौंध वाली लाइफ में कहीं ना कहीं अपना जो भविष्य है वो ख़राब कर रहे हैं। वो चाहते हैं कि मेरे पास पैसा आ जाए और फिर वो पैसा कमाने का जरिया जो है वो गलत तरीके से ढूंढते हैं और साथ ही फिर उस गलत तरीके से अपनी लाइफ को एंजॉय करने के लिए नशे का इस्तेमाल करते हैं। तो हमारे जो बुजुर्ग हैं, माताएं बहनें हैं, वो अपने घर में जो बच्चे हैं उन पर थोड़ा नज़र रखें, साथ ही उन्हें अवगत कराएं कि ये पढ़ने से और खेलने कूदने से आपकी लाइफ अच्छी होगी, ना कि कोई गलत काम करने से। यदि आप गलत काम करते हैं तो उससे फिर वो आपका पूरा भविष्य खराब हो जाता है। हमने आपके लिए बहुत सारी मुहिम चलाई है कैंप के अंदर में कि आपके बच्चों को हमने पढ़ाया है। साथ ही समय समय पर जितनी भी भर्तियां आती हैं उसके बारे में हम आपके बच्चों को जानकारी देते रहते हैं। आपके बच्चों के लिए BSF में अलग से कोटा रखा गया है। जो बॉर्डर बेल्ट के बच्चे हैं वो अलग से तैयारी करें, जब वो भर्ती में जाएं हमें अवगत कराएं ताकि हम वहां बता सकें कि ये बॉर्डर बेल्ट के बच्चे हैं। साथ ही आप अपने बच्चों को इस नशे से दूर रखें और खेलों की तरफ ज़्यादा प्रेरित करें। इस प्रोग्राम के माध्यम से मैं आपको एक जानकारी और देना चाहूँगा कि जो हमारी पोस्ट है बहादुर के, इसके दोनों तरफ जैमर लग गए हैं, ठीक है। अभी अगर कोई भी ड्रोन आता है तो वो ड्रोन गिर जाएगा। तो यहाँ पे जितने भी किसान हैं मेरे भाई, वो जब भी ऐसी कोई जानकारी आपको मिले कि कोई कंसाइनमेंट गिरा हुआ है या कोई ड्रोन गिरा हुआ है, तो उसकी जानकारी जल्दी से जल्दी कैंप को आके दें, सो that कि उसे हम जल्दी से उठा सकें और पुलिस के हैंडओवर कर सकें। साथ ही मैं अपनी बात को यहीं विराम देता हूं और आशा करता हूं कि आप अपने बच्चों को खेलों के प्रति और एजुकेशन के प्रति प्रेरित करेंगे। Thank you so much.
ਮੋਤਬਾਰ ਬਜ਼ੁਰਗ, ਭੈਣਾਂ, ਬੱਚੇ, ਮੇਰਾ ਸਟਾਫ, BSF ਦੇ ਆਫੀਸਰਸ, ਪ੍ਰੈਸ ਵਾਲੇ, ਸਾਂਝ ਕੇਂਦਰ ਤੇ ਜਿੰਨੇ ਵੀ ਯੂਥ ਵਾਲੇ ਖੜੇ ਗਏ, ਸਾਰਿਆਂ ਦਾ ਬਹੁਤ ਬਹੁਤ thanks ਵੀ ਜਿਹੜੇ ਛੋਟੇ ਜਿਹੇ ਸੱਦੇ 'ਤੇ ਸਾਡੇ ਤੁਸੀਂ ਇੱਥੇ ਆਏ ਹੋ। ਇਹੋ ਜਿਹੇ ਪ੍ਰੋਗਰਾਮ ਅਸੀਂ ਸਾਰੇ ਪਿੰਡ ਪਿੰਡ ਜਾ ਕੇ ਅਸੀਂ ਕਰ ਰਹੇ ਹੈਗੇ ਹਾਂ। ਪੰਜਾਬ ਸਰਕਾਰ ਵੱਲੋਂ ਐਂਟੀ ਡਰੱਗਸ ਦੇ ਉੱਪਰ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਸਾਡੇ SSP ਸਾਹਿਬ ਮੈਡਮ ਸੌਮਿਆ ਮਿਸ਼ਰਾ IPS, ਉਹਨਾਂ ਨੇ ਆਉਣਾ ਸੀਗਾ। ਇਸੀ ਵਾਸਤੇ ਉਹਨਾਂ ਨੇ ਸਪੈਸ਼ਲ ਕਿਹਾ ਸੀਗਾ ਵੀ ਲੇਡੀਜ਼ ਨੂੰ ਜ਼ਰੂਰ ਬੁਲਾਓ, ਅੱਗੇ ਬੱਚਿਆਂ ਨੂੰ ਜ਼ਰੂਰ ਬੁਲਾਓ, ਵੀ ਇੱਕ ਵਾਰੀ ਰੂਬਰੂ ਹੋ ਜਾਣਗੇ, ਕਿ ਉਹ ਜੈਂਟਸ ਦੇ ਨਾਲ ਤਾਂ ਅਸੀਂ ਰੂਬਰੂ ਹੁੰਦੇ ਰਹਿੰਦੇ ਹੈਗੇ ਹਾਂ। ਇੱਕ ਵਾਰੀ ਉਹਨਾਂ ਦੀ ਇਹ ਗੱਲ ਸੁਣਨਾ ਚਾਹੁੰਦੇ ਸੀਗੇ ਵੀ ਸਾਡੀ ਮੀਟਿੰਗ ਕਿਤੇ ਮੈਡਮ ਦੀ ਇੱਕਦਮ ਹੀ ਆ ਗਈ ਤਾਂ ਉਹ ਉੱਧਰਲੇ ਪਾਸੇ ਚਲੇ ਗਏ। ਨੈਕਸਟ ਟਾਈਮ ਅਸੀਂ ਫੇਰ ਜ਼ਰੂਰ ਬਣਾਵਾਂਗੇ। ਕੋਈ ਨਾ ਕੋਈ ਚੀਜ਼ ਅਸੀਂ ਤੁਹਾਡੇ ਵੱਲੋਂ ਹੀ ਪੁੱਛਣੀ ਹੁੰਦੀ ਹੈਗੀ ਹੈ, ਕੋਈ ਗਾਈਡੈਂਸ ਤੁਹਾਡੇ ਵੱਲੋਂ ਆਏਗੀ। ਮੇਨ ਜਿਹੜਾ ਸਾਡਾ ਮੇਨ ਮੁੱਦਾ ਜਿਹੜਾ ਹੈਗਾ, ਉਹ ਸਾਰਾ ਜਾ ਕੇ ਨਸ਼ੇ 'ਤੇ ਰੁਕ ਜਾਂਦਾ ਹੈਗਾ। ਆਪਣੇ ਵੱਲੋਂ ਹਰ ਪਾਸੇ ਪੰਜਾਬ ਪੁਲਿਸ, ਪਬਲਿਕ, BSF ਦੇ ਸਾਰੇ ਆਫੀਸਰਸ ਇੱਕ ਇੱਕ ਟਾਈਮ ਜਿਹੜਾ ਇਹੀ ਸੋਚਦੇ ਕਿ ਵੀ ਹਾਂ ਵੀ ਇਸ ਚੀਜ਼ ਨੂੰ ਆਪਾਂ ਕਿੱਥੋਂ ਦੀ ਖਤਮ ਕਰੀਏ, ਇਹ ਆਈ ਕਿੱਦਾਂ ਸੀਗੀ। ਔਰ ਕੋਈ ਇਹੋ ਜਿਹੀ ਹੈ ਨਹੀਂ ਵੀ ਜਿਹੜੀ ਚੀਜ਼ ਨੂੰ ਆਪਾਂ ਧਾਰ ਲਈਏ ਵੀ ਉਹ ਖਤਮ ਨਾ ਹੋ ਸਕੇ। ਸਗੋਂ ਵੀ ਯੂਥ ਇੱਥੇ ਇੰਨਾ ਵਧੀਆ ਹੈਗਾ, ਇੱਥੇ ਮੁੰਡੇ ਨਾਲ ਖੜ੍ਹੇ ਨੇ ਸਾਰੇ ਚੰਗੇ ਜਵਾਨ, ਉਸ ਪਾਸੇ ਜਿਹੜੇ ਸੱਜੇ ਪਾਸੇ ਮੁੰਡੇ ਮੇਰੇ ਖੇਡ ਰਹੇ ਨੇ, ਉਹ ਵੀ ਦੇਖ ਕੇ ਬੜਾ ਵਧੀਆ ਲੱਗਦਾ ਹੈਗਾ। ਅੱਗੇ ਛੋਟਾ ਯੂਥ ਸਾਰਾ ਉਰੇ ਬੈਠਾ ਹੈਗਾ, ਮਾਵਾਂ ਭੈਣਾਂ ਸਾਰੀਆਂ ਬੈਠੀਆਂ ਨੇ।
ਬਜ਼ੁਰਗ ਤਾਂ ਸਿਰਫ ਇੱਕ ਗਾਈਡੈਂਸ ਦੇਣ ਵਾਸਤੇ ਹੁੰਦੇ ਹੈਗੇ ਆ ਵੀ ਤੁਹਾਡੇ ਤੋਂ ਇੱਕ ਸਲਾਹ ਲੈ ਸਕਦੇ ਵੀ ਕਿਹੜਾ ਕੰਮ ਚੰਗਾ ਹੈ ਤੇ ਕਿਹੜਾ ਮਾੜਾ ਹੈਗਾ। ਉਹ ਯੂਥ ਨੇ ਕਰਨਾ ਵੀ ਹਾਂ, ਹੁਣ ਅਸੀਂ ਇਹਨੂੰ ਕਿੱਦਾਂ ਕਰੀਏ। ਤੇ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਸਾਨੂੰ ਬੜਾ ਅੱਛਾ ਲੱਗਦਾ ਹੈਗਾ ਵੀ ਇਹ ਵੀ ਸੁਣਨ ਵਾਸਤੇ ਸਾਨੂੰ ਆਏ ਹੈਗੇ ਆ, ਤੁਹਾਡੇ ਵਾਸਤੇ ਗਿਫਟ ਵੀ ਲੈ ਕੇ ਆਏ ਆ ਕੁਛ ਨਾ ਕੁਛ ਛੋਟਾ ਛੋਟਾ ਹੈਗਾ। ਮੇਨ ਇਹ ਹੈ, ਅਸੀਂ ਹੁਣ ਜਿਵੇਂ ਪਿੱਛੇ ਪੰਜਾਬੀ ਦੇ ਵਿੱਚ ਅਸੀਂ ਨਸ਼ੇ ਦੇ ਉੱਪਰ ਅਸੀਂ ਗਾਣਾ ਵੀ ਕੀਤਾ ਸੀਗਾ, ਪਿੰਡ ਟੂ ਪਿੰਡ ਜਾ ਕੇ, ਡੋਰ ਟੂ ਡੋਰ ਜਾ ਕੇ ਅਸੀਂ ਉਹ ਚੀਜ਼ ਨੂੰ ਦਿਖਾ ਰਹੇ ਹੈਗੇ ਹਾਂ। ਤੇ ਅੱਜ ਸਾਡੀ ਜਿਹੜੀ ਸੀਗੇ ਫਿਲਮ ਵਾਲੀ ਜਿਹੜੀ ਪਾਰਟੀ ਸੀ, ਉਹ ਅੱਜ ਦੂਜੇ ਪਾਸੇ ਗਈ ਹੋਈ ਹੈਗੀ ਹੈ। ਨੈਕਸਟ ਟਾਈਮ ਅਸੀਂ ਇੱਥੇ ਜ਼ਰੂਰ ਦਿਖਾਵਾਂਗੇ, ਜਿਹਦੇ ਵਿੱਚ ਅਸੀਂ ਛੋਟੀ ਛੋਟੀ ਪਿਕਚਰਾਂ ਦਿਖਾ ਰਹੇ ਹੈਗੇ ਹਾਂ, 20-20, 25-25 ਮਿੰਟ ਦੀ। ਉਹ ਐਂਟੀ ਡਰੱਗਸ ਦੇ ਬਾਰੇ ਹੈਗੀ ਵੀ ਡਰੱਗਸ ਬੱਚਾ ਲੈਣਾ ਸ਼ੁਰੂ ਕਿੱਥੋਂ ਕਰਦਾ ਹੈਗਾ, ਅੱਗੇ ਉਹ ਕੀ ਕਰਦਾ ਹੈਗਾ ਤੇ ਉਹਦਾ ਅੰਜਾਮ ਕੀ ਹੈਗਾ। ਸੋ ਅਸੀਂ ਤਾਂ ਬਾਰਡਰ ਦੇ ਲੋਕ ਹੈਗੇ ਆ, ਬੜੇ ਅਸੀਂ ਲੱਕੀ ਵੀ ਹੈਗੇ ਆ, ਤੇ ਇਹ ਵੀ ਆਪਾਂ ਕਹਿ ਸਕਦੇ ਹਾਂ ਬਿਲਕੁਲ ਨਾਲ ਨਾਲ ਰਹਿਣ ਦੇ ਕਰਕੇ BSF ਦਾ ਸਾਨੂੰ ਪੂਰਾ ਸਾਥ ਹੈਗਾ। ਅਰਲੀ ਮਾਰਨਿੰਗ ਦੇ ਵਿੱਚ ਜਿਸ ਵੇਲੇ ਅਸੀਂ ਸਾਡੇ ਨਾਕੇ ਲੱਗੇ ਹੁੰਦੇ ਤੇ ਅਰਲੀ ਮਾਰਨਿੰਗ ਅਸੀਂ ਗੱਡੀਆਂ ਜਾ ਚੈੱਕ ਕਰਦੇ ਹੈਗੇ ਹਾਂ, ਤੇ ਉਹਦੇ ਵਿੱਚ ਸਾਨੂੰ ਸਾਰੇ ਜਿਹੜੇ ਪੈਸੇਂਜਰ ਜਾ ਰਹੇ ਹੁੰਦੇ ਹੈਗੇ, ਉਹ ਸਾਰੇ ਟੀਚਰਸ ਨਜ਼ਰ ਆਉਂਦੇ ਹੈਗੇ ਆ। ਜਿੰਨੇ ਬਾਰਡਰ ਏਰੀਏ ਦੇ ਵਿੱਚ ਟੀਚਰ ਸਾਡੇ ਕੋਲ ਇੱਥੇ ਹੈਗੇ ਆ, ਜਿੰਨੇ ਤੁਹਾਡੇ ਕਈ ਪਿੰਡ ਇਹੋ ਜਿਹੇ ਨੇ ਜਿਹੜੇ 70-70% ਜਿਹੜੇ ਸਰਕਾਰੀ ਨੌਕਰੀ ਕਰ ਰਹੇ ਹੈਗੇ ਆ, ਬੜਾ ਬੈਨੀਫਿਟ ਹੈਗਾ। ਕਿੰਨੇ ਟੀਚਰ ਜਿਹੜੇ ਇੱਥੋਂ ਦੀ ਤਰਨ ਤਾਰਨ ਤੱਕ ਵੀ ਜਾਂਦੇ ਹੈਗੇ ਆ। ਬੜੀ ਖੁਸ਼ੀ ਦੀ ਗੱਲ ਹੈਗੀ ਹੈ ਵੀ ਇੰਨਾ ਬੈਕਵਰਡ ਪਿੱਛੇ ਜਾ ਕੇ, ਬਿਲਕੁਲ ਬਾਰਡਰ ਦੇ ਨਾਲ ਲੱਗ ਕੇ ਤੁਸੀਂ ਇੱਥੇ ਪੜ੍ਹੇ ਹੋ, ਐਜੂਕੇਸ਼ਨ ਇੱਥੇ ਹਾਸਲ ਕੀਤੀ ਹੈਗੀ ਹੈ। ਤੁਹਾਡੇ ਪੇਰੈਂਟਸ ਨੇ, ਤੁਹਾਡੇ ਯਾਰਾਂ ਦੋਸਤਾਂ ਨੇ, ਤੁਹਾਡੇ ਦੋਸਤਾਂ ਨੇ ਇੰਨੀ ਉਰੇ ਹੈਲਪ ਕੀਤੀ ਹੈਗੀ ਹੈ ਸਾਰਿਆਂ ਦੀ, ਇੱਕ ਦੂਜਿਆਂ ਦੀ, ਵੀ ਇਹੋ ਜਿਹੇ ਮੁਕਾਮ ਤੇ ਪਹੁੰਚ ਗਏ ਵੀ ਤੁਸੀਂ ਗਵਰਨਮੈਂਟ ਜੌਬ ਲਿੱਤੀ ਹੋਈ ਹੈਗੀ ਹੈ। ਦੂਜੇ ਪਾਸੇ ਇੱਕ ਹੋਰ ਆ ਜਾਂਦਾ ਕਿ ਜਿੱਥੇ ਆਪਾਂ ਦੇਖਦੇ ਹਾਂ ਵੀ ਨਸ਼ੇ ਦਾ ਵੀ ਦਰਿਆ ਵਗ ਰਿਹਾ ਹੈਗਾ, ਜਿੱਥੇ ਪ੍ਰੋਨਸ ਨੇ ਉੱਥੇ ਗੌਨਸ ਵੀ ਨੇ, ਜਿੱਥੇ ਚੰਗਾ ਕੰਮ ਉੱਥੇ ਮਾੜਾ ਕੰਮ ਵੀ ਹੈਗਾ। ਤੇ ਕੋਸ਼ਿਸ਼ ਹੁਣ ਅਸੀਂ ਇਹੀ ਕਰੀਏ ਵੀ ਜਿਹੜੇ ਜਿਹੜੇ ਬੱਚੇ, ਇਹਨੂੰ ਆਪਾਂ ਇੱਕ ਬਿਮਾਰੀ ਕਹਿ ਸਕਦੇ ਹਾਂ ਵੀ ਜਿਹੜਾ ਡਰੱਗਸ ਲੈਂਦਾ ਹੈਗਾ, ਇਸ ਤੋਂ ਨਫ਼ਰਤ ਕਾਹਦੀ ਕਰਨੀ ਕਿ ਜਿਹੜਾ ਬੱਚਾ ਲੈਂਦਾ ਤਾਂ ਉਹਨੂੰ ਅਡਾਪਟ ਕਰ ਲਈਏ, ਉਹਨੂੰ ਚੰਗੇ ਰਾਹ ਪਾ ਦਾਂਗੇ। ਉਹਦੀ ਫੈਮਿਲੀ ਅਗਰ ਦੱਸੇਗੀ ਤਾਂ ਹੀ, ਦੱਸ ਕੇ ਹੀ ਨਹੀਂ ਰਾਜੀ ਕਿ ਵੀ ਬੰਦਾ ਲੈ ਕਿਹੜਾ ਰਹੇਗਾ, ਕਿ ਸਾਨੂੰ ਸ਼ਰਮ ਆਉਂਦੀ ਵੀ ਅਸੀਂ ਦੱਸਣਾ ਹੀ ਨਹੀਂ ਹੈਗਾ ਵੀ ਸਾਡੀ ਬਦਨਾਮੀ ਹੋਏਗੀ। ਉਹ ਬਦਨਾਮੀ ਤੋਂ ਡਰਦੇ ਡਰਦੇ ਹੀ ਬੰਦਾ ਦੱਸਦਾ ਕੋਈ ਨਹੀਂ, ਤਾਂ ਉਹ ਕੱਲ੍ਹ ਨੂੰ ਗੱਲ ਇੰਨੀ ਵੱਡੀ ਹੋ ਜਾਂਦੀ ਹੈ ਵੀ ਉਹ ਆਪਣੇ ਪੇਰੈਂਟਸ ਦੇ ਉੱਪਰ ਹੀ ਹੱਥ ਚੱਕਣਾ ਸ਼ੁਰੂ ਕਰ ਦਿੰਦਾ ਹੈਗਾ, ਉੱਥੋਂ ਹੀ ਚੋਰੀ ਕਰਨਾ ਸ਼ੁਰੂ ਕਰ ਦਿੰਦਾ। ਉਹ ਗੱਲ ਇਹੋ ਜਿਹੀ ਹੁੰਦੀ ਵੀ ਉਹ ਮਰਡਰ ਤੱਕ ਚਲੀ ਜਾਂਦੀ ਹੈ। ਅਸੀਂ ਨਹੀਂ ਕਹਿੰਦੇ ਕਿ ਵੀ ਤੁਸੀਂ ਆ ਕੇ ਪਬਲਿਕਲੀ ਸਾਨੂੰ ਦੱਸ ਦਿਓ ਜਾਂ ਕੋਈ ਮੋਤਬਰ ਬੰਦਾ ਆ ਕੇ ਦੱਸ ਦੇ ਸਾਨੂੰ, ਤਾਂ ਤੁਸੀਂ WhatsApp ਹੀ ਕਰ ਦੋਗੇ ਵੀ ਇਹ ਬੱਚਾ ਕਰ ਰਿਹਾ ਹੈਗਾ, ਉਹਦਾ ਪੇਰੈਂਟਸ ਦਾ ਦੱਸ ਦੋਗੇ, ਉਹਦਾ ਪਿੰਡ ਦੱਸ ਦੋਗੇ, ਅਸੀਂ ਆਪੇ ਆਪ ਹੀ ਉਹਨੂੰ ਲੱਭ ਲਾਂਗੇ, ਆਪਣੇ ਆਪ ਉਹਨੂੰ ਸਹੀ ਕਰ ਲਾਂਗੇ, ਮੋਟੀਵੇਟ ਕਰਾਂਗੇ, ਉਹਨੂੰ ਸਮਝਾਵਾਂਗੇ। ਅੱਗੇ ਕਈ ਤਰੀਕੇ ਸਾਡੇ ਕੋਲ ਹੋਏ ਨੇ ਪਿੱਛੇ ਕਿ ਬੱਚਿਆਂ ਉਹ ਪੇਰੈਂਟਸ ਨੇ ਦੱਸਿਆ ਗਿਆ ਤੇ ਬੱਚਿਆਂ ਨੂੰ ਅਸੀਂ ਅਡਾਪਟ ਕੀਤਾ ਤੇ ਉਹਨਾਂ ਨੂੰ ਅਸੀਂ ਹਸਪੀਟਲ ਵੀ ਐਡਮਿਟ ਕਰਾਇਆ ਗਿਆ।
ਤੇ ਹੁਣ ਉਹ ਚੰਗੀ ਲਾਈਫ ਜੀ ਰਹੇ ਨੇ। ਕਈ ਇਹੋ ਜਿਹੇ ਨੇ ਵੀ ਜਿਹੜੇ ਇਸ ਚੀਜ਼ ਨੂੰ ਛੱਡ ਕੇ ਤੇ ਉਹ ਬਾਹਰਲੀ ਕੰਟਰੀਆਂ 'ਚ ਵੀ ਬੈਠੇ ਹੈਗੇ ਆ। ਮੇਰੇ ਆਪ ਦੇ ਐਗਜ਼ਾਮਪਲ ਨੇ, ਮੈਂ ਦੇਖੇ ਹੋਏ, ਜਿਹੜੇ ਬੱਚੇ ਅਸੀਂ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਬਚਾਇਆ ਗਿਆ ਤੇ ਬਾਹਰਲੀ ਕੰਟਰੀਆਂ 'ਚ ਬੈਠੇ ਹੈਗੇ ਆ। ਸੋ ਇੱਕ ਸਿਰਫ ਹੱਲਾ ਦੇਣ ਦੀ ਕੋਸ਼ਿਸ਼ ਹੈਗੀ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹ ਨਾ ਦੇਖੀਏ ਵੀ ਯਾਰ ਅੱਜ ਦੂਜੇ ਪਿੰਡ ਦੇ ਵਿੱਚ ਆ ਰਿਹਾ ਹੈਗਾ, ਅੱਜ ਦੂਜੇ ਘਰ ਦੇ ਵਿੱਚ ਹੈਗਾ। ਇਹ ਨਹੀਂ ਪਤਾ ਲੱਗਣਾ ਵੀ ਇਹ ਕਿਸ ਵੇਲੇ ਆਪਣੇ ਘਰ 'ਚ ਵੀ ਆ ਜਾਣਾ ਹੈਗਾ। ਲੱਕੀ ਆਪਾਂ ਇਸ ਵਾਸਤੇ ਇੱਥੇ ਹੈਗਾ ਕਿਉਂਕਿ ਜਿਹੜਾ ਬਾਰਡਰ ਏਰੀਆ ਹੈ ਜਾਂ ਜਿਹੜਾ ਪਿੰਡ ਹੈਗਾ, ਪਿੰਡ 'ਚ ਹਰ ਬੰਦਾ ਇੱਕ ਦੂਸਰੇ ਨੂੰ ਜਾਣਦਾ ਹੈਗਾ, ਇੱਕ ਦੂਸਰੇ ਦੀ ਹੈਲਪ ਕਰਦਾ ਹੈਗਾ, ਜਿੰਨਾ ਕਿ ਸ਼ਹਿਰਾਂ ਦੇ ਵਿੱਚ ਨਹੀਂ ਹੁੰਦਾ ਹੈਗਾ। ਸ਼ਹਿਰਾਂ 'ਚ ਇੱਕ ਦੂਜੇ ਨੂੰ ਕੋਈ ਨਹੀਂ ਜਾਣਦਾ ਹੈਗਾ, ਅਗਲਾ ਕਹਿੰਦਾ ਚੱਲ ਖਾ ਲਿਆ ਤੇ ਖਾ ਲੈਣ ਦੇ, ਜੇ ਮਰ ਲਿਆ ਤਾਂ ਮਰ ਲੈਣ ਦੇ। ਇੱਥੇ ਦੁੱਖ ਹੁੰਦਾ ਹੈਗਾ ਵੀ ਯਾਰ ਉਹਦਾ ਮੁੰਡਾ ਹੈਗਾ ਵੀ ਉਹਨੂੰ ਆਪਾਂ ਬਚਾ ਲਈਏ, ਉਹਨੂੰ ਕਿਸੇ ਪਾਸੇ ਦੱਸ ਦਈਏ। ਇੰਨਾ ਕੁ ਭਾਈਬੰਦੀ ਇੱਥੇ ਹਲੇ ਚੱਲ ਰਹੀ ਹੈਗੀ ਹੈ। ਸੋ ਸਾਡੇ ਵੱਲੋਂ ਜਿੰਨੀ ਤੁਹਾਨੂੰ ਕੋਸ਼ਿਸ਼ ਚਾਹੀਦੀ ਹੈਗੀ ਹੈ, ਅਸੀਂ 100% ਕਰਨ ਨੂੰ ਤਿਆਰ ਹਾਂ। BSF ਨਾਲ ਹੈਗੀ ਹੈ। ਪਿੱਛੇ ਉਹ ਇੱਕ ਪਿੰਡ ਦੇ ਵਿੱਚ ਲੜਾਈ ਹੋਈ ਹੈ, ਸਾਨੂੰ ਆਉਂਦੇ ਆਉਂਦੇ ਫਿਰ ਵੀ ਉੱਥੋਂ ਅੱਧਾ ਘੰਟਾ ਲੱਗਣਾ ਸੀਗਾ। ਅਸੀਂ BSF ਦੇ ਆਫੀਸਰਸ ਨੂੰ ਉੱਥੇ ਰਿਕੁਐਸਟ ਕੀਤੀ, ਤੁਸੀਂ ਚਲੇ ਜਾਓ ਉੱਥੇ। ਉੱਥੇ ਗੋਲੀ ਵੀ ਚੱਲੀ ਹੈਗੀ ਹੈ। ਜਿਸ ਵੇਲੇ BSF ਦੀ ਗੱਡੀਆਂ ਉੱਥੇ ਗਈਆਂ, ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ ਵੀ ਤੇ ਜਿਨ੍ਹਾਂ ਨੇ ਵਰਦੀਆਂ ਵੀ ਨਹੀਂ ਪਾਈਆਂ ਸੀ, ਉਹਨਾਂ ਨੇ ਵੀ ਆਪਣਾ ਅਸਲਾ ਚੱਕਿਆ ਫਟਾਫਟ ਵੀ ਉਹ ਪਿੰਡ 'ਚ ਪਹੁੰਚ ਗਏ, ਬਚਾਅ ਹੋ ਗਿਆ। ਸੋ ਅਸੀਂ ਇਹਨਾਂ ਦਾ ਵੀ ਬਹੁਤ thanks ਕਰਦੇ ਹਾਂ ਵੀ ਜਿੱਥੇ ਸਾਨੂੰ ਲੋੜ ਪੈਂਦੀ ਹੈ ਸਾਡੇ ਤੋਂ ਪਹਿਲੇ ਉੱਥੇ ਪਹੁੰਚ ਜਾਂਦੇ ਕਿ ਉਹ ਇਹ ਬਿਲਕੁਲ ਨਾਲ ਤੁਹਾਡੇ ਬੈਠੇ ਨੇ, ਅਸੀਂ ਬਿਲਕੁਲ ਜਾ ਕੇ ਇੰਟੀਰੀਅਰ 'ਚ ਬੈਠੇ ਹੈਗੇ ਹਾਂ। ਜੇ ਇਨਫੋਰਮੇਸ਼ਨ ਦੋਗੇ, ਕੋਈ ਆ ਕੇ ਸਾਨੂੰ ਦੱਸੇਗਾ ਤਾਂ ਹੀ ਅਸੀਂ ਉਹਦੇ ਉੱਪਰ ਕਾਰਵਾਈ ਕਰ ਸਕਾਂਗੇ। ਪਰ ਇੰਨੀ ਗੱਲ ਜ਼ਰੂਰ ਹੈਗੀ ਹੈ ਵੀ ਜੇ ਤੁਸੀਂ ਸਾਨੂੰ ਕੋਈ ਚੀਜ਼ ਦੱਸਦੇ ਹੋ, ਉਹਦੇ ਉੱਪਰ ਕੁਐਸਚਨ ਮਾਰਕ ਨਹੀਂ ਰਹੇਗਾ, ਉਹਨੂੰ ਅਸੀਂ ਫੁੱਲ ਸਟਾਪ ਹੀ ਲਾਵਾਂਗੇ ਵੀ ਇਹ ਬੰਦਾ ਕਰਦਾ ਹੈ ਤਾਂ ਉਹ ਕਰਦਾ ਹੈ, ਜੇ ਨਹੀਂ ਕਰਦਾ ਤਾਂ ਉਹ ਨਹੀਂ ਕਰਦਾ ਹੈਗਾ। ਪਿੰਡਾਂਬਾਜ਼ੀ ਦੇ ਵਿੱਚ ਕੋਈ ਪਾਰਟੀਬਾਜ਼ੀ ਵੀ ਹੁੰਦੀ ਹੈ, ਉਹ ਵੀ ਸਾਨੂੰ ਦੱਸ ਦੇਣ ਸਾਨੂੰ ਤਾਂ ਵੀ ਕੋਈ ਗੱਲ ਨਹੀਂ, ਅਸੀਂ ਆਪਣੇ ਆਪ ਹੀ ਉਹਨੂੰ ਦੇਖ ਲੈਣਾ ਵੀ ਇਹ ਕਰ ਰਿਹਾ ਕਿ ਨਹੀਂ ਕਰ ਰਿਹਾ ਹੈਗਾ। ਰਿਵਾਜ ਇੱਥੇ ਇੱਕ ਹੋਰ ਵੀ ਹੈਗਾ ਵੀ ਲੜਾਈ ਕਿਤੇ ਹੋਰ ਹੋ ਰਹੀ ਹੁੰਦੀ ਹੈ ਜਾਂ ਦੇਖਦਾ ਵੀ ਇਹਦਾ ਬੱਚਾ ਪੜ੍ਹ ਗਿਆ ਹੈਗਾ, ਇਹਦੇ ਬੱਚੇ ਨੇ ਉਹ ਨੌਕਰੀ ਲੱਗਣੀ ਹੈ, ਉਹਦਾ ਨਾਮ ਵੀ ਵਿੱਚ ਜ਼ਰੂਰ ਲਿਖਾ ਦਿਓ ਜੀ, ਵੀ ਇਹਦੀ ਲਾਈਫ ਹੀ ਸਾਰੀ ਖਰਾਬ ਹੋ ਜੇ। ਜਦ ਦਾ ਮੈਂ ਇੱਥੇ ਆਇਆ, ਘੱਟੋ ਘੱਟ ਵੀ 6-7 ਬੱਚੇ ਇਹੋ ਜਿਹੇ ਅਸੀਂ ਕੱਢੇ ਨੇ ਸੀਨੀਅਰ ਅਫਸਰ ਦੇ ਨਾਲ ਗੱਲ ਕਰਕੇ ਵੀ ਸਿਰਫ ਇਹਨੂੰ ਇਸ ਕਰਕੇ ਫਸਾਇਆ ਗਿਆ ਵੀ ਇਹ ਹੁਣ ਨੌਕਰੀ ਲੱਗਣ ਲੱਗਾ ਸੀ, ਇਹ ਬੜਾ ਵਧੀਆ ਮੁੰਡਾ ਪੜ੍ਹ ਰਿਹਾ ਹੈ। ਸੋ ਕਿਰਪਾ ਕਰਕੇ ਸਾਰਿਆਂ ਨੂੰ ਬੱਚਿਆਂ ਨੂੰ ਆਪਣੇ ਬੱਚੇ ਸਮਝੋ, ਆਪਣੇ ਯਾਰ ਦੋਸਤ, ਆਪਣੇ ਭੈਣ ਭਰਾ ਸਮਝੋ ਵੀ ਕਿਸੇ ਦਾ ਕੋਈ ਨੁਕਸਾਨ ਕੋਈ ਕਰ ਹੀ ਨਾ ਪਾਵੇ। ਲੇਡੀਜ਼ ਨੂੰ ਵੀ ਸਾਡਾ ਇਹੀ ਰਿਕੁਐਸਟ ਹੁੰਦੀ ਹੈ ਵੀ ਸਭ ਤੋਂ ਜ਼ਿਆਦਾ ਜਿਹੜਾ ਘਰ ਦਾ ਦੇਖਦੀ ਉਹ ਲੇਡੀਜ਼ ਦੇਖਦੀ ਹੈ, ਇਹਨਾਂ ਨੂੰ ਪਤਾ ਹੈਗਾ ਵੀ ਹਾਂ ਵੀ ਸਾਡੇ ਬੱਚੇ ਕੀ ਕਰ ਰਹੇ ਨੇ, ਸਾਡੇ ਹਸਬੈਂਡ ਕੀ ਕਰ ਰਹੇ ਨੇ, ਕਿੰਨੇ ਵਜੇ ਆ ਰਹੇ, ਕਿੰਨੇ ਵਜੇ ਜਾ ਰਹੇ ਹੈਗੇ ਆ। ਇਹਨਾਂ ਨੂੰ ਵੀ ਇਹੀ ਰਿਕੁਐਸਟ ਹੈ, ਅਗਰ ਤੁਹਾਨੂੰ ਵੀ ਕਿਸੇ ਪਾਸੋਂ ਕੋਈ ਪ੍ਰੋਬਲਮ ਹੈਗੀ ਤਾਂ ਜ਼ਰੂਰ ਭਾਵੇਂ WhatsApp ਹੀ ਕਰ ਦਿੱਤਾ ਸਾਨੂੰ ਵੀ ਸਾਨੂੰ ਇਸ ਚੀਜ਼ ਤੋਂ ਪ੍ਰੋਬਲਮ ਆ ਰਹੀ ਹੈ। ਕਈਆਂ ਦੇ ਹਸਬੈਂਡ ਵਗੈਰਾ ਕਰਦੇ ਹੋਣੇ, ਡਰਿੰਕ ਕਰਦੇ ਹੋਣੇ, ਕਈਆਂ ਦੇ ਕੋਈ ਬੱਚਾ ਇਹੋ ਜਿਹਾ ਹੋ ਗਿਆ ਨਾ, ਜ਼ਰੂਰ ਦੱਸੋ, ਕੋਈ ਛੁਪਾਉਣ ਵਾਲੀ ਗੱਲ ਨਹੀਂ। ਅਸੀਂ ਕੋਸ਼ਿਸ਼ ਕਰਾਂਗੇ, 100% ਕੋਸ਼ਿਸ਼ ਕਰਾਂਗੇ ਉਹਨੂੰ ਆਪਣੇ ਕੋਲ ਲਿਆ ਕੇ ਮੋਟੀਵੇਟ ਕਰਾਂਗੇ।
ਪੰਜਾਬ ਪੁਲਿਸ ਦੇ ਕਿਸੇ ਵੀ ਅਫਸਰ ਦਾ ਇਹ ਨਹੀਂ ਹੁੰਦਾ ਕਿ ਵੀ ਅਸੀਂ ਪਰਚਾ ਹੀ ਦੇਣਾ ਹੈਗਾ, ਵੀ ਅਸੀਂ ਖਾਨਾ ਪੂਰਤੀ ਕਰਨੀ, ਵੀ ਆਪਣੇ ਗਲੋਂ ਲਾਇਆ ਤੇ ਇਹਨੂੰ ਜੇਲ੍ਹ ਭੇਜਤਾ। ਮੋਟੀਵੇਟ ਕਰਕੇ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਚੰਗੇ ਰਾਹ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਸੁਸਾਇਟੀ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਕਈ ਬੰਦੇ ਇਹੋ ਜਿਹੇ ਹੁੰਦੇ ਵੀ ਜਿਹੜੇ ਮੰਨ ਕੇ ਨਹੀਂ ਰਾਜੀ, ਫਿਰ ਉਹਨਾਂ ਕੋਲ ਸਾਡੇ ਤਰੀਕੇ ਬਹੁਤ ਨੇ। ਫਿਰ ਅਸੀਂ FIR ਵੀ ਲੌਜ ਕਰਾਂਗੇ, ਉਸ ਤੋਂ ਬਾਅਦ ਜੇਲ੍ਹ ਵੀ ਭੇਜਾਂਗੇ ਤੇ ਜਿਹੜੀ ਪ੍ਰਾਪਰਟੀ ਉਹਨਾਂ ਨੇ ਬਣਾਈ ਗਈ ਹੈ, ਭਾਵੇਂ ਇੱਕ ਸਾਈਕਲ ਵੀ ਹੋਏਗਾ, ਉਹ ਵੀ ਅਸੀਂ ਉਹਦਾ ਕਬਜ਼ੇ 'ਚ ਲੈ ਲੈਣਗੇ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ, ਜਿੰਨੀ ਜਿੰਨੀ ਸਾਡੀ ਹੈਲਪ ਕਰ ਦੋਗੇ, ਅਸੀਂ ਤੁਹਾਡੇ ਨਾਲ 24 ਘੰਟੇ ਖੜੇ ਹੈਗੇ ਹਾਂ। ਸਾਡਾ ਇੱਕ ਇੱਕ ਮੁਲਾਜ਼ਮ ਨਾਲ ਖੜਾ ਹੈਗਾ। ਸੋ ਕਾਈਂਡਲੀ ਜਿੰਨੀ ਹੈਲਪ ਹੋ ਸਕਦੀ ਹੈ, ਉਹ ਸਾਡੀ ਜ਼ਰੂਰ ਕਰੋ। ਥੋੜ੍ਹਾ ਜਿਹਾ ਬੱਚਿਆਂ ਵਾਸਤੇ ਅਸੀਂ ਲੈ ਕੇ ਆਏ ਸੀ, ਬਸ ਕੋਈ ਡਰਾਇੰਗ ਦਾ ਸਮਾਨ ਹੋਏਗਾ, ਕੋਈ ਬਾਲਸ ਵਗੈਰਾ ਹੋਣਗੀਆਂ, ਉਹ ਅਸੀਂ ਜ਼ਰੂਰ ਇਹਨਾਂ ਨੂੰ ਦੇਣਾ ਚਾਹੁੰਦੇ ਵੀ ਸਿਰਫ ਮੋਟੀਵੇਟ ਕਰਨ ਵਾਸਤੇ ਵੀ ਇੱਕ ਛੋਟਾ ਇੱਕ ਜਿਹੜਾ ਗੈਪ ਪਿਆ ਹੋਏਗਾ ਪੁਲਿਸ ਔਰ ਪਬਲਿਕ ਦੇ ਵਿੱਚ ਜਾਂ BSF ਦੇ ਵਿੱਚ ਪਿਆ ਹੈ, ਤੁਸੀਂ ਇੱਕ ਦੂਜੇ ਨੂੰ ਮਿਲੋ ਜੁਲੋ, ਗੱਲਬਾਤ ਕਰੋ, ਕੋਈ ਚੀਜ਼ ਦੀ ਪ੍ਰੋਬਲਮ ਕਿਸੇ ਪਾਸੇ ਆਉਂਦੀ ਜ਼ਰੂਰ ਦੱਸੋ। ਜਦ ਕਿ ਅਸੀਂ ਰੋਜ਼ ਅੱਗੇ ਆ ਕੇ ਜਾਂ ਪਿੱਛੇ ਆ ਕੇ ਜ਼ਰੂਰ ਤੁਹਾਡੀ ਅੱਗੇ ਗੱਲ ਸੁਣਾਂਗੇ। ਸੋ ਮੈਂ ਸਾਰਿਆਂ ਦਾ thanks ਕਰਦਾ ਵੀ ਸਾਰੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਇੰਨੇ ਸਾਰੇ ਇਕੱਠੇ ਹੋ ਕੇ, ਇਹਨਾਂ ਨੇ ਆਪਣਾ ਕੰਮ ਛੱਡ ਕੇ, ਧੁੱਪ ਦੇ ਵਿੱਚ ਬਹਿ ਕੇ, ਗਰਮੀ 'ਚ ਬਹਿ ਕੇ ਸਾਰਿਆਂ ਨੇ ਸਾਡਾ ਇੰਤਜ਼ਾਰ ਕੀਤਾ ਹੈਗਾ। ਸੋ ਸਾਡੇ ਕੋਲ ਦੋ ਤਿੰਨ ਪਿੰਡ ਅਸੀਂ ਰੋਜ਼ ਦੇ ਕਰਨੇ ਹੁੰਦੇ ਹੈਗੇ ਆ। ਕੋਸ਼ਿਸ਼ ਇਹੀ ਹੁੰਦਾ ਸੀ ਡੋਰ ਟੂ ਡੋਰ ਜਾ ਕੇ ਸਾਰਿਆਂ ਨੂੰ ਕੁਝ ਨਾ ਕੁਝ ਵਧੀਆ ਚੀਜ਼ ਸਮਝਾਈਏ। ਸੋ ਸਾਰਿਆਂ ਦਾ ਬਹੁਤ ਬਹੁਤ thanks ਹੈਗਾ।
ਸਰ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਬਹਾਦਰ ਕੇ ਨਸ਼ੇ ਨੂੰ ਲੈ ਕੇ ਇੱਕ ਸੈਮੀਨਾਰ ਲਗਾਇਆ ਗਿਆ?
ਜਿਹੜੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਐਂਟੀ ਡਰੱਗਸ ਦਾ ਹੈਗਾ, ਤੇ ਉਹਦੇ 'ਚ ਅਸੀਂ ਅੱਜ ਬਹਾਦਰ ਕੇ ਪਿੰਡ ਆਏ ਸੀ ਇੱਥੇ। ਇਹ GURUHARSAHAI ਦੇ ਵਿੱਚ ਪੈਂਦਾ ਹੈਗਾ, ਬਿਲਕੁਲ ਬਾਰਡਰ ਦੇ ਨਾਲ ਹੈ। ਦੇਖਿਆ ਹੋਵੇ ਤੁਸੀਂ, ਇੱਥੇ 2 ਜਾਂ 3 ਕਿਲੋਮੀਟਰ ਤੋਂ ਬਾਅਦ ਇੱਥੇ ਬਾਰਡਰ ਸ਼ੁਰੂ ਹੋ ਜਾਂਦਾ ਹੈਗਾ। ਇਸੀ ਵਾਸਤੇ ਅਸੀਂ ਪਿੰਡ ਦੇ ਵਿੱਚ ਨਾਲੇ BSF ਦੇ ਨਾਲ ਆਫੀਸਰਸ ਵਗੈਰਾ ਸੀ, ਇਹਨਾਂ ਨੂੰ ਨਾਲ ਲੈ ਕੇ ਆਏ ਸੀ। ਇੱਕ ਪਬਲਿਕ ਡੀਲਿੰਗ ਵਗੈਰਾ ਸੀਗੀ, ਇੱਕ ਥੋੜ੍ਹਾ ਜਿਹਾ ਇਹਨਾਂ ਨੂੰ ਮੋਟੀਵੇਟ ਕਰਨਾ ਸੀ। ਜਿਹੜੇ ਬੱਚੇ ਇੱਥੇ ਰਹਿੰਦੇ ਨੇ, ਉਹਨਾਂ ਨੂੰ ਸੀਗਾ ਵੀ ਜਿਹੜਾ ਨਸ਼ੇ ਦੇ ਬਾਰੇ ਜਿਹੜੇ ਪ੍ਰੋਜ਼ ਐਂਡ ਕੌਨਸ ਆ, ਉਹ ਦੱਸ ਰਹੇ ਸੀ ਅਸੀਂ। ਛੋਟੀ ਛੋਟੀ ਅਸੀਂ ਮੂਵੀਜ਼ ਦਿਖਾ ਰਹੇ ਨੇ ਇਹਨਾਂ ਨੂੰ, ਗਾਣੇ ਜਿਹੜੇ ਹੈਗੇ ਡਰੱਗਸ ਦੇ ਉੱਪਰ ਉਹ ਦੱਸ ਰਹੇ ਆ ਵੀ ਕਈ ਵਾਰੀ ਕੋਈ ਗੱਲ ਰਹਿ ਜਾਂਦੀ ਹੈਗੀ ਹੈ ਤੇ ਉਹ ਜਿਹੜੀ ਪਿਕਚਰ ਦੇ ਉੱਪਰ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਇਹ ਬੱਚਾ ਸ਼ੁਰੂ ਕਿਹੜੀ ਜਗ੍ਹਾ ਤੋਂ ਕਰਦਾ ਹੈਗਾ, ਉਹਦੇ ਅੱਗੇ ਹਾਲਾਤ ਕੀ ਹੁੰਦੇ ਤੇ ਉਹਦੇ ਐਂਡ ਕੀ ਹੈਗਾ। ਸੋ ਇੱਕ ਗੈਟ ਟੂਗੇਦਰ ਸੀ ਤੇ ਉਸ ਤੋਂ ਬਾਅਦ ਅਸੀਂ ਇਸ ਵਾਰੀ ਫਸਟ ਟਾਈਮ ਸੀ ਜਿਸ 'ਚ ਆਪਾਂ ਲੇਡੀਜ਼ ਨੂੰ ਵੀ ਬੁਲਾਇਆ ਸੀਗਾ ਤੇ ਨਾਲ ਛੋਟੇ ਬੱਚਿਆਂ ਨੂੰ ਬੁਲਾਇਆ ਸੀਗਾ। ਤੇ ਛੋਟੇ ਛੋਟੇ ਜਿਹੜੇ ਗਿਫਟ ਸੀਗੇ, ਜਿਵੇਂ ਵਾਲੀਬਾਲ ਹੋ ਗਈ, ਫੁੱਟਬਾਲ ਹੋ ਗਈ, ਪੈਨਸਲਸ ਹੋ ਗਈ, ਕਲਰ ਪੈਨਸਲ ਹੋ ਗਈ, ਉਹ ਅਸੀਂ ਬੱਚਿਆਂ ਨੂੰ ਦਿੱਤੀ ਵੀ ਛੋਟੇ ਜਿਹਾ ਉਹਨਾਂ ਨੂੰ ਹੁੰਦਾ ਵੀ ਨਹੀਂ, ਅਸੀਂ ਆਏ ਸੀਗੇ, ਸਾਨੂੰ ਕੋਈ ਨਾ ਕੋਈ ਚੀਜ਼ ਇਹ ਮੋਟੀਵੇਟ ਕਰਨ ਵਾਸਤੇ ਵੀ ਕੱਲ੍ਹ ਨੂੰ ਅਸੀਂ ਫੇਰ ਬੁਲਾਈਏ ਤੇ ਫੇਰ ਆਉਣਗੇ। ਤੇ ਬੜਾ ਵਧੀਆ ਇੱਥੇ ਆ ਕੇ ਸਾਨੂੰ ਲੱਗਿਆ ਕਿ ਤੇ ਫਸਟ ਟਾਈਮ ਹੋਏਗਾ ਵੀ ਜੇ ਇੱਥੇ ਪਿੰਡ ਜਿਹੜਾ ਬਹਾਦਰ ਕੇ ਪਿੰਡ 'ਚ ਕੋਈ ਵੀ ਨਸ਼ਾ ਜਿਹੜਾ ਹੈਗਾ ਇੱਥੇ ਨਹੀਂ ਹੈਗਾ, ਮਤਲਬ ਇਹ ਨਸ਼ਾ ਰਹਿਤ ਇਹ ਪਿੰਡ ਹੈਗਾ ਤੇ ਬੜਾ ਵਧੀਆ ਸੋਹਣਾ ਲੱਗਦਾ ਕਿ ਬਿਲਕੁਲ ਬਾਰਡਰ ਦੇ ਨਾਲ ਹੈਗਾ। ਤੇ ਇੱਥੇ ਹੁਣ ਵੀ ਤੁਸੀਂ ਦੇਖ ਰਹੇ ਹੋਗੇ ਵਾਲੀਬਾਲ ਦੀ ਉਰੇ ਟੀਮ ਚੱਲ ਰਹੀ, ਬੜਾ ਵਧੀਆ ਖੇਡ ਰਹੇ ਸੀ। ਅਸੀਂ ਵੀ ਚਲੋ 10 ਮਿੰਟ ਪਾਰਟੀਸਪੇਟ ਕੀਤਾ ਹੈਗਾ। ਸੋ ਇਹੀ ਹੈਗਾ ਵੀ ਨਸ਼ੇ ਤੋਂ ਬਾਅਦ ਜਿਹੜਾ ਹੈਗਾ ਸਾਰੇ ਬੱਚਿਆਂ ਨੂੰ ਲੈ ਕੇ ਆਈਏ ਤੇ ਸਾਰੇ ਜਿਹੜੀ ਆਪਣੀ ਵਧੀਆ ਲਾਈਫ ਜੀਣ ਇੱਥੇ ਜੀ।